ਇੱਕ ਕਿਲੋਮੀਟਰ ਪੱਥਰ ਦਾ ਟਰੱਕ ਇੱਥੇ ਡੈਂਪ ਹੋ ਗਿਆ ਸੀ। ਜਦੋਂ ਬਾਈਕ ਸਰਕਾਰ ਬਦਲੀ ਆ, ਇਹ ਚੁਕਾ ਕੇ ਲੈ ਗਏ ਇੱਥੋਂ, ਪਰ ਕਿੱਥੇ ਲੈ ਗਏ ਸਾਨੂੰ ਨਹੀਂ ਪਤਾ, ਬਾਹਰ ਵੇਚਤਾ, ਕੀ ਚੱਕਰ ਹੋਇਆ। ਤਾਰ ਵੀ ਸਾਡੇ ਪਿੰਡ ਆਈ, ਪੱਥਰ ਵੀ ਆਇਆ, ਟੈਂਡਰ ਲੇਬਰ ਦਾ ਵੀ ਹੋਇਆ, ਨਹੀਂ ਲੱਗਣ ਦਿੱਤਾ ਆਮ ਆਦਮੀ ਪਾਰਟੀ।
ਕਿਉਂ?
ਇਹ
ਇਹ ਤਾਂ ਫਸਲਾਂ ਬਚ ਬਚ ਗਈਆਂ ਮੇਰੇ ਖਿਆਲ।
ਇਹ ਬਚੀਆਂ ਵਾ, ਘਾਹ ਬਹੁਤ ਲੱਗੇ ਕਿ ਹੁਣ ਮੋਰਚਾ ਲਾ ਰਹੇ ਸੀ।
ਉਹ ਜਿਹੜੀ ਉਹ ਜਿੱਥੇ ਉਹ ਤਾਰਾਂ ਨਾ,
ਸਾਡੇ ਆਮ ਆਦਮੀ ਪਾਰਟੀ ਦੇ ਬੰਦਿਆਂ ਨੇ ਡੱਕਿਆ ਇੱਥੋਂ ਪੱਥਰ। ਇੱਕ ਕਰੋੜ ਦਾ ਪੱਥਰ ਆਇਆ ਸੀ ਇੱਥੇ, ਸਿੱਖੀ ਸਾਹਿਬ ਨੇ ਮਿਹਨਤ ਕਰਕੇ ਲੈ ਗਏ। ਸਾਰਿਆਂ ਡੱਕ ਕੇ ਸਾਡਾ ਬੇੜਾ ਗਰਕ ਕਰਤਾ ਧੁੰਦੇ ਦਾ। ਨਾ ਧੁੰਦਾ ਨਹੀਂ, ਸੱਤ ਪਿੰਡ ਲੱਗਦੇ ਜੀ ਇਹਨਾਂ, ਸੱਤ ਪਿੰਡ। ਹੁਣ ਜਿੰਨੀ ਇੱਥੇ ਸੱਤਾਂ ਪਿੰਡਾਂ ਦੇ ਗਰਾਈਆਂ ਕਰ ਕਰ ਬਾਬਿਆਂ ਦੀ ਸਹਿਯੋਗ ਨਾਲ ਸਾਰਾ ਅੱਗੇ ਅੱਗੇ ਕੋਲ ਜਗੜ
ਖਰਾਬ ਕਿੰਨੀ ਹੋ ਗਈ ਇਹਦੇ ਅਗਲੇ ਪਾਸੇ ਕਿੰਨੀ ਏਕੜ ਹੈ?
ਇੱਕ ਮਿੰਟ ਰੁਕਿਓ। ਸਾਡੇ ਪਿੰਡ ਦਾ ਸੋਲਾਂ ਸੌ ਏਕੜ ਪਾਰ ਖਰਾਬ ਹੋਇਆ ਇਧਰਲੇ ਬੰਨੇ, ਸੋਲਾਂ ਸੌ ਏਕੜ।
ਸੋਲਾਂ ਸੌ
ਏਕੜ ਖਰਾਬ ਹੋ ਗਿਆ। ਇਹ ਪੰਜ ਸੌ ਏਕੜ ਸਾਡੇ ਪਿੰਡ ਦਾ ਬਚਿਆ, ਉਹ ਵੀ ਆਪਣੀ ਮਿਹਨਤ ਨਾਲ ਜਿੱਦਾਂ ਸਿੱਕੀ ਸਾਹਿਬ ਹੋ ਗਏ, ਇਹਨਾਂ ਦਾ ਸਹਿਯੋਗ ਪਹਿਲਾਂ ਤੇਜ਼ ਵੀ ਸਾਨੂੰ ਰਿਹਾ ਵਾ, ਤੇਜ਼ ਵੀ ਰਿਹਾ, ਹੁਣ ਵੀ ਕਰਦੇ ਆ। ਜਦੋਂ ਅਸੀਂ ਜਾਣਾ ਖਾਲੀ ਨਹੀਂ ਮੋੜਦੇ। ਹੁਣ ਕੱਲ ਕੱਲ ਸਾਡੇ ਬੰਦੇ ਗਏ ਸੀ, ਡੀਜ਼ਲ ਚਾਹੀਦਾ, ਡੀਜ਼ਲ ਦੇ ਦਿੱਤਾ ਮੈਂ ਕੱਲ ਹੀ। ਥੱਲੇ ਕੰਮ ਨਹੀਂ ਖਲੋਣ ਦਿੱਤਾ ਅਜੇ ਤੱਕ ਇਹਨਾਂ ਨੇ।
ਆ ਲੋਕਾਂ ਨੂੰ
ਹੁਣ ਸਾਡੇ ਕੋਲ ਪੋਗਲਾਂ ਅੱਗੇ ਚੱਲ ਰਹੀ ਵੱਡੀ।
ਚਲੋ ਪਾਣੀ ਥੋੜਾ ਨੀਚੇ।
ਸਾਡੇ ਪੋਗਲਾਂ ਚੱਲ ਰਹੀ ਅੱਗੇ। ਸਰਪੰਚ ਆ ਜਾ ਇੱਧਰ। ਕੋਈ ਕੋਈ ਨਹੀਂ, ਪੋਗਲਾਂ ਅੱਗੇ ਚੱਲ ਰਹੀ ਸਾਡੇ ਤੇ ਉਹ ਚ ਡੀਜ਼ਲ ਆਪ ਉਹਨੇ ਦਿੱਤੀ ਸਾਨੂੰ ਬਾਬਿਆਂ ਨੇ ਆ।
ਆਜੋ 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 ਫਸ ਗਿਆ।
ਮੰਤਰੀ ਜੀ ਜਾਈਏ।
ਸਰਪੰਚ ਸਾਹਿਬ ਆਜੋ।
ਇੱਥੇ ਆ, ਇੱਥੇ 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 ਆ, ਥੱਲੇ ਆ ਇੱਧਰ।
ਉੱਥੇ ਸਰਪੰਚ ਸਾਹਿਬ ਇਸੇ ਕਿਹੜੀ ਜਗ੍ਹਾ ਜੀ ਬਣਾਓ।
ਭਈਆ ਨੀਚੇ ਲੈ ਕੇ ਜਾਓ, ਮਾਈਕ ਇੱਥੇ ਕਿਉਂ ਖੜਾ? ਮੀਡੀਆ ਵਾਲਾ ਬੰਦਾ।
ਪਿੰਡ ਪਿੰਡ ਜਾ ਕੇ ਜਿਹੜਾ ਉਹਨਾਂ ਵੱਲੋਂ ਇਕੱਲੇ ਇਕੱਲੇ ਪਿੰਡ ਦੇ ਵਿੱਚ ਜਿਹੜਾ
ਭਾਜੀ ਨੀਚੇ ਆ ਜਾਓ ਮੇਰਾ ਵੀਰ, ਵੀਰੇ
ਦੇਖਿਆ ਜਾ ਰਿਹਾ, ਦੇਖ ਸਕਦੇ ਹੋ।
ਹਾਂਜੀ ਭਾਈ ਆ ਜਾਓ। ਉਹ ਕੀ ਕੋਈ ਸਾਡੇ ਲਈ ਕੀ ਬਘੇਲ ਸਾਹਿਬ ਆਏ ਆ, ਕੋਈ ਚੰਨੀ ਸਾਹਿਬ ਆਏ ਆ?
ਆਜੋ ਆਜੋ।
ਦੱਸੋ ਕੋਈ ਮਦਦ ਦੀ ਲੋੜ ਹੈ?
ਆਹ ਤੇ ਭਾਈ ਭਾਈ ਖੜੇ ਆ।
ਉਹ ਮੈਂ ਕਿਹਾ ਕੋਈ ਮਦਦ ਦੀ ਕੀ ਲੋੜ ਹੈ ਤੁਹਾਨੂੰ?
ਆਵੇ ਆ ਗਏ ਬੰਦੇ, ਮਦਦ ਜੀ ਸਾਨੂੰ।
ਕੋਈ ਸਾਡੇ ਵਾਸਤੇ ਮਦਦ ਦੀ ਕੀ ਲੋੜ ਹੈ ਵੈਸੇ?
ਨਹੀਂ ਦੱਸ, ਨਹੀਂ ਦੱਸ।
ਅੱਗੇ ਆਜੋ ਭਾਈ, ਅੱਗੇ।
ਆਜੋ ਗਾੜੀ, ਆਜੋ ਗਾੜੀ ਇਹਦਾ।
ਨਹੀਂ ਦੱਸ ਕੀ ਲੋੜ ਮਦਦ ਦੀ?
ਧਿਆਨ ਨਾਲ ਇੱਥੇ ਆਓ।
ਇੱਥੇ ਆ, ਤੋੜੇ ਤੇ ਰੱਖ ਲੈ ਪੈਰ ਨੇ ਇੱਥੇ।
ਇੱਥੇ ਹੋ ਜਾਓ, ਆਜੋ ਇੱਕ ਤਾਂ ਹੋਰ।
ਪੈਰ ਤੋੜੇ ਅਸੀਂ ਦੇਖੋ ਸਰਕਾਰ ਹੋ ਜਾਓ, ਮੈਂ ਆਇਆ, ਚੰਨੀ ਸਾਹਿਬ ਆਇਆ, ਬਘੇਲ ਸਾਹਿਬ ਆਏ ਆ।
ਹਾਂਜੀ, ਤੁਹਾਡਾ ਪਹਿਲਾਂ ਤਾਂ ਸਾਰਾ ਜੀ ਆਇਆਂ ਧੁੰਦਾ ਵਿੱਚ ਆਉਂਦੇ।
ਨੀਚੇ ਜੀ, ਨੀਚੇ ਤੁਸੀਂ ਨੀਚੇ ਜੀ।
ਚੰਨੀ ਸਾਹਿਬ ਤੋਂ ਤੁਹਾਡਾ ਸਾਨੂੰ ਤੋੜਾਂ ਦੀ ਲੋੜ ਆ ਤੇ ਬਾਕੀ ਸਾਨੂੰ ਮਾਇਆ ਦੀ ਬਹੁਤ ਲੋੜ ਆ। ਜਿਹੜੇ ਤੋੜੇ ਲਾ ਰਹੇ ਅਸੀਂ, ਉਹ ਅਸੀਂ ਤਾਂ ਲਾ ਨਹੀਂ ਸਕਦੇ। ਜਿਹੜੇ ਬੰਦੇ ਤਰਨ ਜਾਂਦੇ ਅਸੀਂ ਉਹ ਮੰਗਦੇ ਆ ਪੰਜ ਸੌ ਰੁਪਏ ਦੀ ਦਿਹਾੜੀ ਆ।
ਹਾਂ।
ਉਹਨਾਂ ਨੂੰ ਰੋਜ਼ ਹੀ ਰੋਜ਼ ਪੈਣ ਦਸ ਹਜ਼ਾਰ ਰੁਪਏ ਦੇਣੀ ਪੈਂਦੀ ਹੈ। ਵੀਹ ਪੱਚੀ ਬੰਦੇ ਹੁੰਦੇ ਆ, ਤੋੜੇ ਭਰ ਕੇ ਲਾਉਂਦੇ ਆ।
ਹਾਂ,
ਉਹਦਾ ਲੋਨ ਦਾ ਵੀਹ ਹਜ਼ਾਰ ਰੁਪਇਆ ਜਾਂ ਹਜ਼ਾਰ ਰੁਪਇਆ ਰੋਜ਼ ਉਹਨਾਂ ਦਾ ਬਣਦਾ ਇੱਕ ਦਿਨ ਦਾ। ਉਹਦਾ ਸਾਡਾ ਮਾਮਲਾ ਹੱਲ ਕੀਤਾ ਜਾਵੇ, ਤਾਂ ਬਹੁਤ ਜ਼ਿਆਦਾ ਲੱਗੀ ਜਾ ਕੇ ਤੁਸੀਂ ਮੌਕੇ ਤੇ ਜਾ ਕੇ ਦੇ ਸਕਦੇ।
ਇੱਥੋਂ ਵੀ ਆਹੀ ਜਗ੍ਹਾ ਪਤਾ ਲੱਗ ਗਿਆ ਉੱਥੇ ਆ ਟਾਵਰ ਤੋਂ।
ਤਾਂ ਬਹੁਤ ਜ਼ਿਆਦਾ ਇਹ ਕਰਕੇ ਸਾਡੇ ਜਿਹੜੇ ਨਗਰ ਨੂੰ ਬਚਾਇਆ ਜਾਵੇ, ਅਸੀਂ ਇਹ ਪ੍ਰਸ਼ਾਸਨ ਤੋਂ ਮੰਗ ਕਰਦੇ ਹਾਂ।
ਉਹ ਲੈ ਯਾਰ, ਅਸੀਂ ਸਾਡੇ ਕੋਲੇ ਸਰਕਾਰ ਤਾਂ ਹੈ
ਨਹੀਂ ਨਹੀਂ, ਤੁਸੀਂ ਕਰ ਲੈਣਾ ਫੋਨ ਅੱਗੇ ਤਾਂ।
ਸਾਡੇ ਕੋਲੇ ਸਰਕਾਰ ਨਹੀਂ ਹੈ।
ਇਸ ਵੇਲੇ Raja Warring ਜੋ ਨਕਦੀ ਮਦਦ ਜਿਹੜੀ ਹੈ ਪਰਿਵਾਰਾਂ ਦੀ ਕਰ ਰਹੇ ਨੇ, ਕਿਉਂਕਿ ਇਸ ਤੋਂ ਪਹਿਲੇ ਦੇਖਿਆ ਸੀ ਕਿ ਸੁਖਬੀਰ ਸਿੰਘ ਬਾਦਲ ਜੀ ਦੇ ਬਾਕੀ ਲੋਕਾਂ ਤੱਕ
ਹੋ ਜਾਓ, ਹੋ ਜਾਓ, ਕਰ ਲੈਂਦੇ।
ਮਦਦ ਕੀਤੀ ਬਘੇਲ ਸਾਹਿਬ
ਦੇਖ ਸਕਦੇ ਹੋ ਉਹ ਦਿੱਤੀ
ਆਹ ਲਓ ਬਾਬਾ ਜੀ, ਫੜੋ।
ਕਾਂਗਰਸ ਦੇ
ਨੁਕਸਾਨ ਤਾਂ ਬਹੁਤ ਹੋਇਆ, ਇਹ ਤਾਂ ਭਰਮਾਈ ਕਰ ਹੀ ਨਹੀਂ ਸਕਦੇ, ਪਰ ਜੋ ਤਿਲ ਫੁੱਲ ਭੇਟਾ ਸੇਵਾ ਜੋ ਕਰ ਸਕਦੇ ਹਾਂ ਉਹ ਕਰਦੇ ਹਾਂ। ਸਰਕਾਰਾਂ ਨੇ ਇਹ ਦਿੱਤਾ ਤੋਹਫਾ ਹੈ, ਜਿਹੜੀਆਂ ਸਰਕਾਰਾਂ ਨੇ, ਝਾੜੂ ਦੀ ਸਰਕਾਰ ਨੇ ਦਿੱਤਾ ਤੋਹਫਾ ਹੈ, ਸੋ ਉਹਦੀ ਭਰਪਾਈ ਨਹੀਂ ਹੋ ਸਕਦੀ। ਹਾਂ, ਜੋ ਤਿਲ ਫੁੱਲ ਭੇਟਾ ਮਦਦ ਅਸੀਂ ਕਰ ਸਕਦੇ ਸੀ ਉਹ ਅੱਜ ਅਸੀਂ ਕਰਕੇ ਗਏ ਹਾਂ, ਤਾਂ ਜੋ ਇੱਥੇ ਪੋਕ ਲੈਣ ਤੇਲ ਪਾਣੀ ਦੀ ਐਸੇ ਸੇਵਾ ਹੋ ਸਕੇ, ਉਹ ਕਰਕੇ ਗਏ ਹਾਂ।
ਪੂਰਾ ਪ੍ਰੋਗਰਾਮ ਚੱਲ ਰਹੀ ਆ।
ਗਗਨ ਆ ਦੇ ਗੱਲਾਂ।
ਸਾਡੇ ਨਾ ਇੱਥੇ ਇੱਕ ਕਿਲੋਮੀਟਰ ਪੱਥਰ, ਜੋ ਆਪਣੀ ਸਰਕਾਰ ਹੈ ਸਿੱਕੀ ਸਾਹਿਬ ਨੇ, ਇੱਕ ਕਿਲੋਮੀਟਰ ਪੱਥਰ ਦਾ ਟਰੱਕ ਇੱਥੇ ਡੈਂਪ ਹੋ ਗਿਆ ਸੀ। ਜਦੋਂ ਬਾਈ ਸਰਕਾਰ ਬਦਲੀ ਆ, ਇਹ ਚੁਕਾ ਕੇ ਲੈ ਗਏ ਇੱਥੋਂ, ਪਰ ਕਿੱਥੇ ਲੈ ਗਏ ਸਾਨੂੰ ਨਹੀਂ ਪਤਾ, ਬਾਹਰ ਵੇਚਤਾ, ਕੀ ਚੱਕਰ ਹੋਇਆ। ਤਾਰ ਵੀ ਸਾਡੇ ਪਿੰਡ ਆਈ, ਪੱਥਰ ਵੀ ਆਇਆ, ਟੈਂਡਰ ਲੇਬਰ ਦਾ ਵੀ ਹੋਇਆ, ਨਹੀਂ ਲੱਗਣ ਦਿੱਤਾ ਆਮ ਆਦਮੀ ਪਾਰਟੀ।
ਕਿਉਂ?
ਇਹ
ਇਹ ਤਾਂ ਫਸਲਾਂ ਬਚ ਬਚ ਗਈਆਂ ਮੇਰੇ ਖਿਆਲ।
ਇਹ ਬਚੀਆਂ ਘਾਹ ਬਹੁਤ ਲੱਗੇ ਕਿ ਹੁਣ ਮੋਚਾ ਲਾ ਰਹੇ ਸੀ।
ਉਹ ਜਿਹੜੀ ਉਹ ਜਿੱਥੇ ਉਹ ਤਾਰਾਂ ਨਾ,
ਸਾਡੇ ਆਮ ਆਦਮੀ ਪਾਰਟੀ ਦੇ ਬੰਦਿਆਂ ਨੇ ਡੱਕਿਆ ਇੱਥੋਂ ਪੱਥਰ, ਇੱਕ ਕਰੋੜ ਦਾ ਪੱਥਰ ਆਇਆ ਇਹ ਇੱਥੇ, ਸਿੱਖੀ ਸਾਹਿਬ ਨੇ ਮਿਹਨਤ ਕਰਕੇ ਲੈ ਗਏ। ਸਾਰਿਆਂ ਡਾਕੇ ਨੇ ਸਾਡਾ ਬੇੜਾ ਗਰਕ ਕਰਤਾ ਧੁੰਦੇ ਦਾ। ਨਾ ਧੁੰਦਾ ਨਹੀਂ, ਸੱਤ ਪਿੰਡ ਲੱਗਦੇ ਜੀ ਨਾ, ਸੱਤ ਪਿੰਡ। ਹੁਣ ਜਿੰਨੀ ਇੱਥੇ ਸੱਤਾਂ ਪਿੰਡਾਂ ਦੇ ਗਰਾਈਆਂ ਕਰ ਕਰ ਬਾਬਿਆਂ ਦੀ ਸਹਿਯੋਗ ਨਾਲ ਸਾਰਾ ਅੱਗੇ ਅੱਗੇ ਕੋਲ ਚੱਲਣ
ਖਰਾਬ ਕਿੰਨੀ ਹੋ ਗਈ ਇਹਦੇ ਪਾਸੇ? ਕਿੰਨੀ ਏਕੜ ਹੈ?
ਇੱਕ ਮਿੰਟ ਰੁਕਿਓ।
ਸਾਡੇ ਪਿੰਡ ਦਾ ਸੋਲਾਂ ਸੌ ਏਕੜ ਪਾਰ ਖਰਾਬ ਹੋਇਆ ਇਧਰਲੇ ਬੰਨੇ, ਸੋਲਾਂ ਸੌ ਏਕੜ।
ਸੋਲਾਂ ਸੌ
ਏਕੜ ਖਰਾਬ ਹੋ ਗਿਆ। ਇਹ ਪੰਜ ਸੌ ਏਕੜ ਸਾਡੇ ਪਿੰਡ ਦਾ ਬਚਿਆ, ਉਹ ਵੀ ਆਪਣੀ ਮਿਹਨਤ ਨਾਲ ਜਿੱਦਾਂ ਸਿੱਕੀ ਸਾਹਿਬ ਹੋ ਗਏ, ਇਹਨਾਂ ਦਾ ਸਹਿਯੋਗ ਪਹਿਲਾਂ ਤੇਜ਼ ਵੀ ਸਾਨੂੰ ਰਿਹਾ ਵਾ, ਤੇਜ਼ ਵੀ ਰਿਹਾ, ਹੁਣ ਵੀ ਕਰਦੇ ਆ। ਜਦੋਂ ਅਸੀਂ ਜਾਣਾ ਖਾਲੀ ਨਹੀਂ ਮੋੜਦੇ। ਹੁਣ ਕੱਲ ਕੱਲ ਸਾਡੇ ਬੰਦੇ ਗਏ ਸੀ, ਡੀਜ਼ਲ ਚਾਹੀਦਾ, ਡੀਜ਼ਲ ਦੇ ਦਿੱਤਾ ਮੈਂ ਕੱਲ ਹੀ। ਥੱਲੇ ਕੰਮ ਨਹੀਂ ਖਲੋਣ ਦਿੱਤਾ ਅਜੇ ਤੱਕ ਇਹਨਾਂ ਨੇ।
ਆ ਲੋਕਾਂ ਨੂੰ
ਬਾਈ ਥੱਲੇ ਆਣਾ ਪਊਗਾ।
ਹੁਣ ਸਾਡੇ ਕੋਲ ਪੋਗਲਾਂ ਅੱਗੇ ਚੱਲ ਰਹੀ ਵੱਡੀ,
ਪਾਣੀ ਥੋੜਾ ਨੀਚੇ।
ਸਾਡੇ ਪੋਗਲਾਂ ਚੱਲ ਰਹੀ ਅੱਗੇ। ਸਰਪੰਚ ਆ ਜਾ ਇੱਧਰ।
ਆਜੋ ਆਜੋ ਆਜੋ, ਫਸ ਗਿਆ।
ਪੋਗਲਾਂ ਅੱਗੇ ਚੱਲ ਰਹੀ ਸਾਡੇ ਤੇ ਉਹ ਚ ਡੀਜ਼ਲ ਆਪ ਉਹਨੇ ਦਿੱਤੀ ਸਾਨੂੰ ਬਾਬਿਆਂ ਨੇ ਆ।
ਸੰਤਰੀ ਜੀ ਜਾਈਏ।
ਨਹੀਂ ਸਰ, ਆ ਗਏ।
ਸਰਪੰਚ ਸਾਹਿਬ ਆਜੋ।
ਇੱਥੇ ਆ, ਇੱਥੇ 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 ਆ, ਥੱਲੇ ਥੱਲੇ ਆ ਇੱਧਰ।
ਸਰਪੰਚ ਸਾਹਿਬ ਇੱਥੇ ਕਿਹੜਾ ਜਗ੍ਹਾ ਜੀ ਬਣਾਓ।
ਭਈਆ ਨੀਚੇ ਲੈ ਕੇ ਜਾਓ, ਮਾਈਕ ਇੱਥੇ ਕਿਉਂ ਖੜਾ? ਨੀਚੇ ਮੀਡੀਆ ਵਾਲਾ ਬੰਦਾ।
ਮੈਂ ਫੋਟੋ ਭਾਜੀ ਇੱਕ ਕਰਨੀ
ਪਿੰਡ ਪਿੰਡ ਜਾ ਕੇ ਜਿਹੜਾ ਉਹਨਾਂ ਵੱਲੋਂ ਇਕੱਲੇ ਇਕੱਲੇ ਪਿੰਡ ਦੇ ਵਿੱਚ ਜਿਹੜਾ ਲੋਕਾਂ ਦਾ ਜਿਹੜਾ
ਭਾਜੀ ਨੀਚੇ ਆ ਜਾਓ ਮੇਰਾ ਵੀਰ, ਵੀਰੇ
ਦੇਖਿਆ ਜਾ ਰਿਹਾ, ਦੇਖ ਸਕਦੇ ਹੋ।
ਹਾਂਜੀ ਭਾਈ ਆ ਜਾਓ। ਉਹ ਕੀ ਕੋਈ ਸਾਡੇ ਲਈ ਕੀ ਬਘੇਲ ਸਾਹਿਬ ਆਏ ਆ, ਕੋਈ ਚੰਨੀ ਸਾਹਿਬ ਆਏ ਆ?
ਆਜੋ ਆਜੋ।
ਦੱਸੋ ਕੋਈ ਮਦਦ ਦੀ ਲੋੜ ਹੈ?
ਆਹ ਤੇ ਕੱਪੜੇ ਪਾਈ ਖੜੇ।
ਉਹ ਮੈਂ ਕਿਹਾ ਕੋਈ ਮਦਦ ਦੀ ਕੀ ਲੋੜ ਹੈ ਤੁਹਾਨੂੰ?
ਆਵੇ ਆ ਕੇ ਬੰਦੇ ਮਦਦ ਜੀ
ਕੋਈ ਸਾਡੇ ਵਾਸਤੇ ਮਦਦ ਦੀ ਕੀ ਲੋੜ ਹੈ ਵੈਸੇ?
ਨਹੀਂ ਦੱਸ, ਲੈ ਦੱਸ।
ਅੱਗੇ ਆਜੋ ਭਾਈ, ਅੱਗੇ
ਆਜੋ ਗਾੜੀ, ਆਜੋ ਗਾੜੀ।
ਲੈ ਦੱਸ ਇੱਧਰ ਆਓ, ਇੱਧਰ
ਇੱਥੇ ਇੱਥੇ ਆ, ਤੋੜੇ ਤੇ ਰੱਖ ਲੈ ਪੈਰ ਨੇ ਇੱਥੇ।
ਇੱਥੇ ਹੋ ਜਾਓ, ਆਜੋ ਇੱਕ ਤਾਂ ਹੋਰ।
ਕੀ ਅਸੀਂ ਦੇਖੋ ਸਰਕਾਰ ਹੋ ਜਾਓ, ਮੈਂ ਆਇਆ, ਚੰਨੀ ਸਾਹਿਬ ਆਇਆ, ਬਘੇਲ ਸਾਹਿਬ ਆਏ ਆ।
ਹਾਂਜੀ, ਤੁਹਾਡਾ ਪਹਿਲਾਂ ਤਾਂ ਸਾਰਾ ਜੀ ਆਇਆਂ ਧੁੰਦਾ ਵਿੱਚ ਆਉਂਦੇ।
ਨੀਚੇ ਜੀ, ਨੀਚੇ ਤੁਸੀਂ ਨੀਚੇ ਜੀ।
ਚੰਨੀ ਸਾਹਿਬ ਤੋਂ ਤੁਹਾਡਾ ਸਾਨੂੰ ਤੋੜਾਂ ਦੀ ਲੋੜ ਆ ਤੇ ਬਾਕੀ ਸਾਨੂੰ ਮਾਇਆ ਦੀ ਬਹੁਤ ਲੋੜ ਆ। ਜਿਹੜੇ ਤੋੜੇ ਲਾ ਰਹੇ ਅਸੀਂ, ਉਹ ਅਸੀਂ ਤਾਂ ਲਾ ਨਹੀਂ ਸਕਦੇ।
ਬਘੇਲ ਸਾਹਿਬ ਨਾਲ ਕਰੋ।
ਜਿਹੜੇ ਬੰਦੇ ਤਰਨ ਜਾਂਦੇ ਅਸੀਂ ਉਹ ਮੰਗਦੇ ਆ ਪੰਜ ਸੌ ਰੁਪਏ ਦੀ ਦਿਹਾੜੀ ਆ।
ਹਾਂ।
ਉਹਨਾਂ ਨੂੰ ਰੋਜ਼ ਹੀ ਰੋਜ਼ ਪੈਣ ਦਸ ਹਜ਼ਾਰ ਰੁਪਏ ਦੇਣੇ ਪੈਂਦੇ ਆ। ਵੀਹ ਪੱਚੀ ਬੰਦੇ ਹੁੰਦੇ ਆ, ਤੋੜੇ ਭਰ ਕੇ ਲਾਉਂਦੇ ਆ।
ਹਾਂ,
ਉਹਦਾ ਲਾਉਂਦਾ ਵੀਹ ਹਜ਼ਾਰ ਰੁਪਇਆ, ਦਸ ਹਜ਼ਾਰ ਰੁਪਇਆ ਰੋਜ਼ ਉਹਨਾਂ ਦਾ ਬਣਦਾ ਇੱਕ ਦਿਨ ਦਾ। ਉਹਦਾ ਸਾਡਾ ਮਾਮਲਾ ਹੱਲ ਕੀਤਾ ਜਾਵੇ, ਤਾਂ ਬਹੁਤ ਜ਼ਿਆਦਾ ਲੱਗੀ ਜਾਵੇ। ਤੁਸੀਂ ਮੌਕੇ ਤੇ ਆ ਕੇ ਦੇ ਸਕਦੇ।
ਇੱਥੋਂ ਵੀ ਆਹੀ ਜਗ੍ਹਾ ਪਤਾ ਲੱਗ ਗਿਆ ਉੱਥੇ ਆ ਟਾਵਰ ਤੋਂ।
ਹਿਸਾਬ ਹੋ ਜਾਂਦਾ ਇਹ ਕਰਕੇ ਸਾਡੇ ਜਿਹੜੇ ਨਗਰ ਨੂੰ ਬਚਾਇਆ ਜਾਵੇ, ਅਸੀਂ ਇਹ ਪ੍ਰਸ਼ਾਸਨ ਤੋਂ ਮੰਗ ਕਰਦੇ ਹਾਂ।
ਉਹ ਲੈ ਯਾਰ, ਅਸੀਂ ਸਾਡੇ ਕੋਲੇ ਸਰਕਾਰ ਤਾਂ ਹੈ
ਨਹੀਂ ਨਹੀਂ, ਤੁਸੀਂ ਕਰਨਾ ਫੋਨ ਅੱਗੇ ਤਾਂ।
ਸਾਡੇ ਕੋਲੇ ਸਰਕਾਰ ਨਹੀਂ ਹੈ।
ਇਸ ਵੇਲੇ Raja Warring ਜੋ ਨਕਦੀ ਮਦਦ ਜਿਹੜੀ ਹੈ
ਹੋ ਜਾਓ, ਹੋ ਜਾਓ, ਕਰ ਲੈਣ।
ਪਰਿਵਾਰਾਂ ਦੀ ਕਰ ਰਹੇ ਨੇ, ਕਿਉਂਕਿ ਇਸ ਤੋਂ ਪਹਿਲੇ ਦੇਖਿਆ ਸੀ ਕਿ ਸੁਖਬੀਰ ਸਿੰਘ ਬਾਦਲ ਜੀ ਨੇ ਬਾਕੀ ਲੋਕਾਂ ਤੱਕ
ਲਓ ਬਘੇਲ ਸਾਹਿਬ
ਰਾਸ਼ੀ ਹੈ ਉਹ ਦਿੱਤੀ ਹੈ।
ਆਹ ਲਓ ਪੰਮਾ ਜੀ, ਫੜੋ।
ਕਾਂਗਰਸ ਦੇ
ਨੁਕਸਾਨ ਤਾਂ ਬਹੁਤ ਹੋਇਆ, ਇਹ ਤਾਂ ਭਰਮਾਈ ਕਰ ਹੀ ਨਹੀਂ ਸਕਦੇ, ਪਰ ਜੋ ਤਿਲ ਫੁੱਲ ਭੇਟਾ ਸੇਵਾ ਜੋ ਕਰ ਸਕਦੇ ਆ ਉਹ ਕਰਦੇ ਆ। ਸਰਕਾਰਾਂ ਨੇ ਇਹ ਦਿੱਤਾ ਤੋਹਫਾ ਹੈ, ਜਿਹੜੀਆਂ ਸਰਕਾਰਾਂ ਨੇ, ਝਾੜੂ ਦੀ ਸਰਕਾਰ ਨੇ ਦਿੱਤਾ ਤੋਹਫਾ ਹੈ, ਸੋ ਉਹਦੀ ਭਰਪਾਈ ਨਹੀਂ ਹੋ ਸਕਦੀ। ਹਾਂ, ਜੋ ਤਿਲ ਫੁੱਲ ਭੇਟਾ ਮਦਦ ਅਸੀਂ ਕਰ ਸਕਦੇ ਸੀ ਉਹ ਅੱਜ ਅਸੀਂ ਕਰਕੇ ਗਏ ਹਾਂ, ਤਾਂ ਜੋ ਇੱਥੇ ਪੋਕ ਲੈਣ ਤੇਲ ਪਾਣੀ ਦੀ ਐਸੇ ਸੇਵਾ ਹੋ ਸਕੇ, ਉਹ ਕਰਕੇ ਗਏ ਹਾਂ।
ਪੂਰਾ ਪ੍ਰੋਗਰਾਮ ਚੱਲ ਰਹੀ ਆ।
ਉੱਥੇ ਆ ਗਗਨ ਆ ਦੇ ਗੱਲਾਂ।
ਸਾਡੇ ਨਾ ਇੱਥੇ ਇੱਕ ਕਿਲੋਮੀਟਰ ਪੱਥਰ, ਜੋ ਆਪਣੀ ਸਰਕਾਰ ਹੈ ਸਿੱਕੀ ਸਾਹਿਬ ਨੇ, ਇੱਕ ਕਿਲੋਮੀਟਰ ਪੱਥਰ ਦਾ ਟਰੱਕ ਇੱਥੇ ਡੈਂਪ ਹੋ ਗਿਆ ਸੀ। ਜਦੋਂ ਬਾਈ ਸਰਕਾਰ ਬਦਲੀ ਆ, ਇਹ ਚੁਕਾ ਕੇ ਲੈ ਗਏ ਇੱਥੋਂ, ਭਾਈ ਕਿੱਥੇ ਲੈ ਗਏ ਸਾਨੂੰ ਨਹੀਂ ਪਤਾ, ਬਾਹਰ ਵੇਚਤਾ, ਕੀ ਚੱਕਰ ਹੋਇਆ। ਤਾਰ ਵੀ ਸਾਡੇ ਪਿੰਡ ਆਈ, ਪੱਥਰ ਵੀ ਆਇਆ, ਟੈਂਡਰ ਲੇਬਰ ਦਾ ਵੀ ਹੋਇਆ, ਨਹੀਂ ਲੱਗਣ ਦਿੱਤਾ ਆਮ ਆਦਮੀ ਪਾਰਟੀ।
ਕਿਉਂ?
ਇਹ ਤਾਂ ਫਸਲਾਂ ਬਚ ਬਚ ਗਈਆਂ ਮੇਰੇ ਖਿਆਲ।
ਇਹ ਬਚੀਆਂ ਵਾ, ਘਾਹ ਬਹੁਤ ਲੱਗੇ ਕਿ ਹੁਣ ਮੋਰਚਾ ਲਾ ਰਹੇ ਸੀ।
ਉਹ ਜਿਹੜੀ ਉਹ ਜਿੱਥੇ ਉਹ ਤਾਰਾਂ ਨਾ,
ਸਾਡੇ ਆਮ ਆਦਮੀ ਪਾਰਟੀ ਦੇ ਬੰਦਿਆਂ ਨੇ ਡੱਕਿਆ ਇੱਥੋਂ ਪੱਥਰ, ਇੱਕ ਕਰੋੜ ਦਾ ਪੱਥਰ ਆਇਆ ਸੀ ਇੱਥੇ, ਸਿੱਖੀ ਸਾਹਿਬ ਨੇ ਮਿਹਨਤ ਕਰਕੇ ਲੈ ਗਏ। ਸਾਰਿਆਂ ਡੱਕ ਕੇ ਸਾਡਾ ਬੇੜਾ ਗਰਕ ਕਰਤਾ ਧੁੰਦੇ ਦਾ। ਨਾ ਧੁੰਦਾ ਨਹੀਂ, ਸੱਤ ਪਿੰਡ ਲੱਗਦੇ ਜੀ ਨਾ, ਸੱਤ ਪਿੰਡ। ਹੁਣ ਜਿੰਨੀ ਇੱਥੇ ਸੱਤਾਂ ਪਿੰਡਾਂ ਦੇ ਗਰਾਈਆਂ ਕਰ ਕਰ ਬਾਬਿਆਂ ਦੀ ਸਹਿਯੋਗ ਨਾਲ ਸਾਰਾ ਅੱਗੇ ਅੱਗੇ ਕੋਲ
ਖਰਾਬ ਕਿੰਨੀ ਹੋ ਗਈ ਇਹਦੇ ਅਗਲੇ ਪਾਸੇ? ਕਿੰਨੀ ਏਕੜ?
ਇੱਕ ਮਿੰਟ ਰੁਕਿਓ। ਸਾਡੇ ਪਿੰਡ ਦਾ ਸੋਲਾਂ ਸੌ ਏਕੜ ਪਾਰ ਖਰਾਬ ਹੋ ਗਿਆ, ਸੋਲਾਂ ਸੌ ਏਕੜ
ਸੋਲਾਂ ਸੌ
ਏਕੜ ਖਰਾਬ ਹੋ ਗਿਆ। ਇਹ ਪੰਜ ਸੌ ਏਕੜ ਸਾਡੇ ਪਿੰਡ ਦਾ ਬਚਿਆ, ਉਹ ਵੀ ਆਪਣੀ ਮਿਹਨਤ ਨਾਲ ਜਿੱਦਾਂ ਸਿੱਕੀ ਸਾਹਿਬ ਹੋ ਗਏ, ਇਹਨਾਂ ਦਾ ਸਹਿਯੋਗ ਪਹਿਲਾਂ ਤੇਜ਼ ਵੀ ਸਾਨੂੰ ਰਿਹਾ ਵਾ, ਤੇਜ਼ ਵੀ ਰਿਹਾ, ਹੁਣ ਵੀ ਕਰਦੇ ਆ। ਜਦੋਂ ਅਸੀਂ ਜਾਣਾ ਖਾਲੀ ਨਹੀਂ ਮੋੜਦੇ। ਹੁਣ ਕੱਲ ਕੱਲ ਸਾਡੇ ਬੰਦੇ ਗਏ ਸੀ, ਡੀਜ਼ਲ ਚਾਹੀਦਾ, ਡੀਜ਼ਲ ਦੇ ਦਿੱਤਾ ਮੈਂ ਕੱਲ ਹੀ। ਥੱਲੇ ਕੰਮ ਨਹੀਂ ਖਲੋਣ ਦਿੱਤਾ ਅਜੇ ਤੱਕ ਇਹਨਾਂ ਨੇ।
ਆ ਲੋਕਾਂ ਨੂੰ
ਬਾਈ ਥੱਲੇ ਆਣਾ ਪਊਗਾ।
ਹੁਣ ਸਾਡੇ ਕੋਲ ਪੋਗਲਾਂ ਅੱਗੇ ਚੱਲ ਰਹੀ ਵੱਡੀ,
ਪਾਣੀ ਥੋੜਾ ਨੀਚੇ।
ਸਾਡੇ ਪੋਗਲਾਂ ਚੱਲ ਰਹੀ ਅੱਗੇ। ਸਰਪੰਚ ਆ ਜਾ ਇੱਧਰ,
ਆਜੋ ਆਜੋ ਆਜੋ, ਫਸ ਗਿਆ।
ਪੋਗਲਾਂ ਅੱਗੇ ਚੱਲ ਰਹੀ ਸਾਡੇ ਤੇ ਉਹ ਚ ਡੀਜ਼ਲ ਆਪ ਉਹਨੇ ਦਿੱਤੀ ਸਾਨੂੰ ਬਾਬਿਆਂ ਨੇ।
ਸੰਤਰੀ ਜੀ ਜਾਈਏ।
ਸਰਪੰਚ ਸਾਹਿਬ ਆਜੋ।
ਇੱਥੇ ਆ, ਇੱਥੇ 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 ਥੱਲੇ ਆ ਇੱਧਰ।
ਉੱਥੇ ਸਰਪੰਚ ਸਾਹਿਬ ਇੱਥੇ ਕਿਹੜਾ ਜਗ੍ਹਾ ਜੀ ਬਣਾਓ।
ਭਈਆ ਨੀਚੇ ਲੈ ਕੇ ਜਾਓ ਮਾਈਕ, ਇੱਥੇ ਕਿਉਂ ਖੜਾ? ਮੀਡੀਆ ਵਾਲਾ ਬੰਦਾ।
ਮੈਂ ਫੋਟੋ ਖਿੱਚ ਕੇ ਕਰ ਲਿਆ।
ਪਿੰਡ ਪਿੰਡ ਜਾ ਕੇ ਜਿਹੜਾ ਉਹਨਾਂ ਵੱਲੋਂ ਇਕੱਲੇ ਇਕੱਲੇ ਪਿੰਡ ਦੇ ਵਿੱਚ ਜਿਹੜਾ
ਭਾਜੀ ਨੀਚੇ ਆ ਜਾਓ ਮੇਰਾ ਵੀਰ, ਵੀਰੇ
ਦੇਖਿਆ ਜਾ ਰਿਹਾ, ਦੇਖ ਸਕਦੇ ਹੋ।
ਹਾਂਜੀ ਭਾਈ ਆ ਜਾਓ। ਉਹ ਕੀ ਕੋਈ ਸਾਡੇ ਲਈ ਕੀ ਬਘੇਲ ਸਾਹਿਬ ਆਏ ਆ, ਕੋਈ ਚੰਨੀ ਸਾਹਿਬ ਆਏ ਆ?
ਆਜੋ ਆਜੋ।
ਦੱਸੋ ਕੋਈ ਮਦਦ ਦੀ ਲੋੜ ਹੈ?
ਆਹ ਤੇ ਕੱਪੜਾ ਪਾਈ ਖੜੇ।
ਉਹ ਮੈਂ ਕਿਹਾ ਕੋਈ ਮਦਦ ਦੀ ਕੀ ਲੋੜ ਹੈ ਤੁਹਾਨੂੰ?
ਆਵੇ ਆ ਕੇ ਬੰਦੇ ਮਦਦ ਜੀ
ਕੋਈ ਸਾਡੇ ਵਾਸਤੇ ਮਦਦ ਦੀ ਕੀ ਲੋੜ ਹੈ ਵੈਸੇ?
ਨਹੀਂ ਦੱਸ, ਮੈਂ ਦੱਸ।
ਅੱਗੇ ਆਜੋ ਭਾਈ, ਅੱਗੇ।
ਆਜੋ ਗਾੜੀ, ਆਜੋ ਗਾੜੀ ਇਹਦਾ।
ਮੈਂ ਦੱਸ ਇੱਧਰ ਆਓ, ਇੱਧਰ ਮਦਦ ਦੀ।
ਇੱਥੇ ਆ, ਤੋੜੇ ਤੇ ਰੱਖ ਲੈ ਪੈਰ ਨੇ ਇੱਥੇ।
ਇੱਥੇ ਹੋ ਜਾਓ, ਆਜੋ ਇੱਕ ਤਾਂ ਹੋਰ।
ਪੈਰ ਤੋੜੇ। ਅਸੀਂ ਦੇਖੋ ਸਰਕਾਰ ਹੋ ਜਾਓ, ਮੈਂ ਆਇਆ, ਚੰਨੀ ਸਾਹਿਬ ਆਇਆ, ਬਘੇਲ ਸਾਹਿਬ ਆਏ ਹੈ।
ਹਾਂਜੀ, ਤੁਹਾਡਾ ਪਹਿਲਾਂ ਤਾਂ ਸਾਰਾ ਜੀ ਆਇਆਂ ਧੁੰਦਾ ਵਿੱਚ ਆਉਂਦੇ।
ਨੀਚੇ ਜੀ, ਨੀਚੇ, ਤੁਸੀਂ ਨੀਚੇ ਜੀ।
ਚੰਨੀ ਸਾਹਿਬ ਤੋਂ ਤੁਹਾਡਾ ਸਾਨੂੰ ਤੋੜਾਂ ਦੀ ਲੋੜ ਆ ਤੇ ਬਾਕੀ ਸਾਨੂੰ ਮਾਇਆ ਦੀ ਬਹੁਤ ਲੋੜ ਆ। ਜਿਹੜੇ ਤੋੜੇ ਲਾ ਰਹੇ ਅਸੀਂ, ਅਸੀਂ ਤਾਂ ਲਾ ਨਹੀਂ ਸਕਦੇ।
ਬਘੇਲ ਸਾਹਿਬ ਨਾਲ ਕਰੋ।
ਜਿਹੜੇ ਬੰਦੇ ਤਰਨ ਜਾਂਦੇ ਅਸੀਂ ਉਹ ਮੰਗਦੇ ਆ ਪੰਜ ਸੌ ਰੁਪਏ ਦੀ ਦਿਹਾੜੀ ਆ।
ਹਾਂ।
ਉਹਨਾਂ ਨੂੰ ਰੋਜ਼ ਹੀ ਰੋਜ਼ ਪੈਣ ਦਸ ਹਜ਼ਾਰ ਰੁਪਏ ਦੇਣੇ ਪੈਂਦੇ ਆ। ਵੀਹ ਪੱਚੀ ਬੰਦੇ ਹੁੰਦੇ ਆ, ਤੋੜੇ ਭਰ ਕੇ ਲਾਉਂਦੇ ਆ।
ਹਾਂ,
ਉਹਦਾ ਲਾਉਂਦਾ ਵੀਹ ਹਜ਼ਾਰ ਰੁਪਇਆ, ਦਸ ਹਜ਼ਾਰ ਰੁਪਇਆ ਰੋਜ਼ ਉਹਨਾਂ ਦਾ ਬਣਦਾ ਇੱਕ ਦਿਨ ਦਾ। ਉਹਦਾ ਸਾਡਾ ਮਾਮਲਾ ਹੱਲ ਕੀਤਾ ਵੀ ਤਾਂ ਬਹੁਤ ਜ਼ਿਆਦਾ ਲੱਗੀ ਜਾ ਕੇ ਤੁਸੀਂ ਮੌਕੇ ਤੇ ਜਾ ਕੇ ਦੇ ਸਕਦੇ।
ਇੱਥੋਂ ਵੀ ਆਹੀ ਜਗ੍ਹਾ ਪਤਾ ਲੱਗ ਗਿਆ ਉੱਥੇ ਢਾਵਾ ਟਾਵਰ ਤੋਂ
ਹਿਸਾਬ ਹੋ ਜਾਂਦਾ ਇਹ ਕਰਕੇ ਸਾਡੇ ਜਿਹੜੇ ਨਗਰ ਨੂੰ ਬਚਾਇਆ ਜਾਵੇ, ਅਸੀਂ ਇਹ ਪ੍ਰਸ਼ਾਸਨ ਤੋਂ ਮੰਗ ਕਰਦੇ ਹਾਂ।
ਲੈ ਯਾਰ, ਅਸੀਂ ਸਾਡੇ ਕੋਲੇ ਸਰਕਾਰ ਤਾਂ ਹੈ ਨਹੀਂ।
ਨਹੀਂ ਨਹੀਂ, ਤੁਸੀਂ ਕਰ ਲੈਣਾ ਫੋਨ ਅੱਗੇ ਤਾਂ।
ਸੋ ਇਸ ਵੇਲੇ Raja Warring ਜੋ ਨਕਦੀ ਮਦਦ ਜਿਹੜੀ ਹੈ
ਹੋ ਕਰ ਲੈਂਦੇ
ਪਰਿਵਾਰਾਂ ਦੀ ਕਰ ਰਹੇ ਨੇ, ਕਿਉਂਕਿ ਇਸ ਤੋਂ ਪਹਿਲੇ ਦੇਖਿਆ ਸੀ ਕਿ ਸੁਖਬੀਰ ਸਿੰਘ ਬਾਦਲ ਜੀ ਦੇ ਬਾਕੀ ਲੋਕਾਂ ਤੱਕ
ਬਘੇਲ ਸਾਹਿਬ
ਦੇਖ ਸਕਦੇ ਹੋ ਉਹ ਦਿੱਤੀ
ਆਹ ਲਓ ਬਾਬਾ ਜੀ, ਫੜੋ।
ਕਾਂਗਰਸ ਦੇ
ਨੁਕਸਾਨ ਤਾਂ ਬਹੁਤ ਹੋਇਆ ਹੈ, ਇਹ ਤਾਂ ਭਰਮਾਈ ਕਰ ਹੀ ਨਹੀਂ ਸਕਦੇ, ਪਰ ਜੋ ਤਿਲ ਫੁੱਲ ਭੇਟਾ ਸੇਵਾ ਜੋ ਕਰ ਸਕਦੇ ਆ ਉਹ ਕਰਦੇ ਆ। ਸਰਕਾਰਾਂ ਨੇ ਇਹ ਦਿੱਤਾ ਤੋਹਫਾ ਹੈ, ਜਿਹੜੀਆਂ ਸਰਕਾਰਾਂ ਨੇ, ਝਾੜੂ ਦੀ ਸਰਕਾਰ ਨੇ ਦਿੱਤਾ ਤੋਹਫਾ ਹੈ, ਸੋ ਉਹਦੀ ਭਰਪਾਈ ਨਹੀਂ ਹੋ ਸਕਦੀ। ਹਾਂ, ਜੋ ਤਿਲ ਫੁੱਲ ਭੇਟਾ ਮਦਦ ਅਸੀਂ ਕਰ ਸਕਦੇ ਸੀ, ਉਹ ਅੱਜ ਅਸੀਂ ਕਰਕੇ ਗਏ ਹਾਂ, ਤਾਂ ਜੋ ਇੱਥੇ ਪੋਕ ਲੈਣ, ਤੇਲ ਪਾਣੀ ਦੀ ਐਸੇ ਸੇਵਾ ਹੋ ਸਕੇ, ਉਹ ਕਰਕੇ ਗਏ ਹਾਂ।
ਦਾ ਪ੍ਰੋਗਰਾਮ ਚੱਲ ਰਹੀ ਆ।
ਉੱਥੇ ਆਦਾ ਗਗਨ ਆ ਦੇ ਗੱਲਾਂ।
ਸਾਡੇ ਨਾ ਇੱਥੇ ਇੱਕ ਕਿਲੋਮੀਟਰ ਪੱਥਰ, ਜੋ ਆਪਣੀ ਸਰਕਾਰ ਹੈ ਸਿੱਕੀ ਸਾਹਿਬ ਨੇ, ਇੱਕ ਕਿਲੋਮੀਟਰ ਪੱਥਰ ਦਾ ਟਰੱਕ ਇੱਥੇ ਡੈਂਪ ਹੋ ਗਿਆ ਸੀ। ਜਦੋਂ ਬਾਈ ਸਰਕਾਰ ਬਦਲੀ ਆ, ਇਹ ਚੁਕਾ ਕੇ ਲੈ ਗਏ ਇੱਥੋਂ, ਭਾਈ ਕਿੱਥੇ ਲੈ ਗਏ ਸਾਨੂੰ ਨਹੀਂ ਪਤਾ, ਬਾਹਰ ਵੇਚਤਾ, ਕੀ ਚੱਕਰ ਹੋਇਆ। ਤਾਰ ਵੀ ਸਾਡੇ ਪਿੰਡ ਆਈ, ਪੱਥਰ ਵੀ ਆਇਆ, ਟੈਂਡਰ ਲੇਬਰ ਦਾ ਵੀ ਹੋਇਆ, ਨਹੀਂ ਲੱਗਣ ਦਿੱਤਾ ਆਮ ਆਦਮੀ ਪਾਰਟੀ।
ਕਿਉਂ?
ਦੇਸੀ
ਇਹ ਤਾਂ ਫਸਲਾਂ ਬਚ ਬਚ ਗਈਆਂ ਮੇਰੇ ਖਿਆਲ।
ਇਹ ਬਚੀਆਂ ਵਾ, ਘਾਹ ਬਹੁਤ ਲੱਗੇ ਕਿ ਹੁਣ ਮੋਰਚਾ ਲਾ ਰਹੇ ਸੀ।
ਉਹ ਜਿਹੜੀ ਉਹ।